ਆ ਦੇਖੋ, ਅੱਜ ਇੱਥੇ ਰੋੜੀ ਪਾ ਦਿੱਤੀ ਆ। ਪਹਿਲਾਂ ਜਿੰਦੇ ਤੱਕ ਗੇਟ ਨਹੀਂ ਲੱਗਦੇ, ਫਰਸ਼ ਨਹੀਂ ਲੱਗਣਾ। ਤੇ ਆਹ ਹਲੇ ਕਮਰੇ 'ਚ ਰੋੜੀ ਸਿੱਟੀ ਜਾਂਦੇ ਆ। ਆਹ ਵਾਲੇ ਕਮਰੇ 'ਚ ਸਿੱਟਤੀ, ਇੱਥੇ ਪਹਿਲਾਂ ਗੇਟ ਲੱਗਣਗੇ, ਫਿਰ ਰੋੜੀ ਸਿੱਟਣਗੇ। ਇੱਥੇ ਹਲੇ ਸਿੱਟੀ ਨਹੀਂ। ਆ ਦੇਖੋ, ਲੌਬੀ 'ਚ ਵੀ ਸਿੱਟਤੀ, ਆਹ ਸਟੋਰ 'ਚ ਵੀ ਸਿੱਟਤੀ, ਦੇਖ ਲਓ। ਆ ਦੇਖੋ, ਇੱਥੇ ਵੀ, ਆਹ ਵਾਲੇ ਬੈੱਡਰੂਮ 'ਚ ਵੀ ਸਿੱਟ ਦਿੱਤੀ ਆ। ਆ ਦੇਖੋ, ਇੱਥੇ ਹਲੇ ਥੋੜ੍ਹਾ ਜਿਹਾ ਹਨੇਰਾ ਆ, ਤਾਂ ਕਰਕੇ ਸਾਫ਼ ਦਿਖਾਈ ਨਹੀਂ ਦਿੰਦਾ। ਉੱਦਾਂ ਇੱਥੇ ਸਾਰੇ ਕਿਤੇ ਪੈ ਚੁੱਕੀ ਆ। ਚਲੋ, ਆਹ ਜਿਹੜੇ ਗੇਟ ਨੇ ਉਹਨਾਂ ਨੂੰ ਰੰਗ ਹੋ ਚੁੱਕਿਆ ਹੈ, ਅੱਧੀਆਂ ਟਾਕੀਆਂ ਰਹਿੰਦੀਆਂ ਨੇ ਹਲੇ।
ਕੋਈ ਨਹੀਂ ਕਰ ਦਿੰਦੇ।
ਕਿਚਨ 'ਚ ਹਲੇ ਰੋੜੀ ਪੈਂਦੀ ਆ ਤੇ ਆਹ ਵਾਲੇ ਗੇਟ ਨੂੰ ਵੀ ਕਲਰ ਹੋ ਚੁੱਕਿਆ। ਆਹ ਦੇਖੋ, ਆਹ ਦੇਖੋ, ਆਹ ਵਾਲੇ ਬੈੱਡਰੂਮ 'ਚ ਵੀ ਹੋ ਗਿਆ। ਤੇ ਹੁਣ ਅਸੀਂ ਆ ਚੁੱਕੇ ਹਾਂ ਉੱਤੇ। ਉੱਤੇ ਆ ਚੁਗਾਠਾਂ ਲੈ ਕੇ ਰੱਖ ਦਿੱਤੀਆਂ ਨੇ। ਤੇ ਆ ਜਾਲੀਆਂ ਲੱਗ ਰਹੀਆਂ ਨੇ।
ਹਾਂਜੀ। ਹਾਂਜੀ ਜੀ, ਮਿਸਤਰੀ ਸਾਹਿਬ ਜੀ, ਕੀ ਕਰਦੇ ਅੱਜ? ਹੈਂ?
ਹਾਂਜੀ।
ਕੀ ਕਰਦੇ ਆ ਜੀ ਅੱਜ?
ਤੀਆਂ ਦਾ ਤਿਉਹਾਰ ਚੱਲਦਾ ਜੀ, ਦੋ ਚਾਰ ਬੋਲੀਆਂ ਪਾਉਣ ਦੀ ਸਲਾਹ ਕਰਦੇ ਆ।
ਅੱਛਾ ਜੀ, ਪਾਓ ਪਾਓ ਜੀ।
ਹੁਣ ਮੌਸਮ ਠੰਡਾ ਹੋ ਗਿਆ।
ਠੀਕ ਹੈ ਜੀ, ਠੀਕ ਹੈ, ਹਾਂਜੀ।
ਮੈਂ ਤੇਰੇ ਸਾਹਮਣੇ ਤਾਂ ਹੈਗਾ ਵੀ ਕੰਮ ਕਰਦੇ।
ਅੱਛਾ ਜੀ।
ਚੱਲਦਾ, ਇੱਟਾਂ ਵੜਦਾ।
ਠੀਕ ਹੈ ਜੀ, ਠੀਕ ਹੈ।
ਸਾਡੇ ਪੰਜਾਬੀਆਂ ਨੂੰ ਬੜੀ ਭੈੜੀ ਆਦਤ ਆ।
ਹਾਂਜੀ ਜੀ।
ਰੋਟੀ ਖਾਂਦੇ ਨੇ ਪੁੱਛਣਗੇ, ਅੱਛਾ ਰੋਟੀ ਖਾਂਦੇ ਹੋ?
ਠੀਕ ਹੈ ਜੀ, ਠੀਕ ਹੈ।
ਪਾਣੀ ਪੀਂਦੇ ਹੋ?
ਹਾਂਜੀ।
ਤੇ ਮਰ ਗਿਆ।
ਮਰ ਗਿਆ।
ਅਸੀਂ ਡਿਜ਼ਾਈਨਿੰਗ ਦੇ ਰਹੇ ਹਾਂ ਜੀ ਹਵੇਲੀ ਦੀ।
ਅੱਛਾ ਜੀ, ਠੀਕ ਹੈ।
ਅੱਜ ਵੈਸੇ ਹੀ ਮੂਡ ਜਿਹਾ ਨਹੀਂ ਸੈੱਟ ਸੀ।
ਅੱਛਾ ਜੀ।
ਗੁਸਤਾਖੀ ਲਈ ਮਾਫੀ ਚਾਹੁੰਦੇ ਹਾਂ।
ਨਾ, ਗੁਸਤਾਖੀ ਲਈ ਮਾਫੀ ਕਾਹਤੇ? ਤਾਂ ਕੁੱਟ ਖਾਊਂਗਾ ਹੀ ਖਾਊਂਗਾ।
ਕਾਹਨੂੰ? ਬੇਵਾ ਹੋਈ ਪਈ ਆ।
ਗਰਮੀ ਬਹੁਤ ਆ।
ਉਹ ਕਾਹਨੂੰ ਗਰਮੀ ਨਹੀਂ ਨਾਨੀ, ਇੱਕ ਵਾਰ ਮੈਨੂੰ ਦੱਸ ਦੋ ਵੀ ਆਹ ਕੰਮ ਕਰਨਾ। ਹੁਣ ਕਹਿੰਦਾ ਮਿੱਟ ਮੰਗਾਉਣਾ, ਪੱਲਾ ਹੀ ਬਣਾ। ਮੈਂ ਉਹ ਮੂਹਰਲੇ ਨੂੰ ਮੈਂ ਕੀ ਕਹਾਂ? ਮੈਂ ਜਿਹਨੂੰ ਕਹੀ ਬੈਠਾ ਵੀ 1 ਤਰੀਕ ਨੂੰ ਆਊਂਗਾ। ਹਾਂ। ਮੈਂ ਉਹਨੂੰ ਕਹਿ ਦਿੰਦਾ ਸੀ ਭਾਈ ਮੈਂ 5 ਤਰੀਕ ਨੂੰ, 10 ਤਰੀਕ ਨੂੰ ਆਊਂ। ਕੋਈ ਹੈ ਸਿਸਟਮ? ਅੱਜ ਜਿੱਥੇ ਮੈਂ 50 ਥੈਲੇ ਮੰਗਾਏ ਨੇ, ਮੈਂ 70 ਮੰਗਾਉਂਦਾ ਵੀ ਮੈਂ ਆਹ ਕਰਨਾ, ਨਾਲੇ ਕਿਰਾਇਆ ਪਊਗਾ। ਮੇਰਾ ਕੀ ਹੈ, ਠੀਕ ਆ ਭਾਈ, ਦੱਬੀ ਚੱਲੋ। ਉਹਨਾਂ ਨੂੰ ਮੈਂ ਰੋਕ ਦਿੰਦਾ ਹੁਣ ਵੀ ਭਾਈ ਕੋਈ ਚੱਕਰ ਨਹੀਂ।
ਆਹ ਦੇਖੋ ਜੀ, ਚੁਬਾਰੇ ਦੇ ਉੱਪਰ ਡਿਜ਼ਾਈਨ ਕਰ ਦਿੱਤੀ ਹੈ ਜੀ, ਕਿਲੇ ਵਾਲੀ ਡਿਜ਼ਾਈਨ ਹੈ ਜੀ। ਆਹ ਥੱਲੇ ਜਾਲੀਆਂ ਲੱਗ ਰਹੀਆਂ ਜੀ। ਆਹ ਦੇਖੋ ਜੀ।
ਨਹੀਂ, ਹੁਣ ਉੱਪਰ ਕੀ ਬਣਾਉਣਾ ਮਿਸਤਰੀ?
ਕਿੱਥੇ ਜੀ?
ਉੱਪਰ।
ਟੰਕੀ ਵਾਲਾ ਜੀ।
ਅੱਛਾ ਜੀ।
ਤੇ ਜੰਗਲੇ।
ਅੱਛਾ।
ਉਧਰਲੇ ਪਾਸੇ ਬਲੌਕ।
ਠੀਕ ਹੈ।
ਸਾਰੀ ਡਿਜ਼ਾਈਨਿੰਗ ਫਿਨਿਸ਼ਿੰਗ ਦੇਣੀ ਆ ਹੁਣ।
ਠੀਕ ਆ, ਕਹਿੰਦਾ ਫਾਈਨਲ ਕਰਨਾ?
ਹਾਂਜੀ।
ਠੀਕ ਹੈ ਜੀ। ਤੁਸੀਂ ਰੋਂਦੇ ਕਾਹਤੇ ਹੋ ਜੀ? ਅੱਜ ਤਾਂ ਚਾਹ ਦੀ ਥਾਂ ਸ਼ਿਕੰਜਵੀ ਬਣਾਤੀ।
ਆ ਲੈ ਜਾ ਚੱਕ ਕੇ, ਇੱਕੋ ਜਿਹੀ ਸਪੇਸ ਰੱਖ ਲੈ। ਦੇਖ ਤੱਕ ਪਿਆ ਬੰਦ। ਉਹ ਨਹੀਂ ਕੋਈ ਚੱਕਰ, ਉਹ ਤਾਂ ਵਧੀਆ ਚੀਜ਼ ਹੈ ਨਾ।
ਹਾਂ।
ਪੰਜ ਵੀ ਸ਼ਿਕਾਇਤ।
ਜੇ ਚਾਹ ਪੀਣੀ ਤਾਂ ਮੈਂ ਚਾਹ ਵੀ ਬਣਾ ਦਿੰਦੀ ਹੁਣ। ਹਾਂ, ਚਲੋ ਕੋਈ ਨਹੀਂ।
ਕੀ ਕਹਿੰਦਾ?
ਇੱਕ 1200 ਦੀ ਘੱਟ।
ਚਲੋ ਠੀਕ ਹੈ ਜੀ।
ਕੀ?
ਪੇਟੀ।
ਚਲੋ ਤੁਹਾਨੂੰ ਇੱਥੇ ਟਾਕੀ ਲੱਗਣੀ ਆ ਵਾਲਾ ਹੋਰ 'ਚ। ਚਲੋ ਤੁਹਾਨੂੰ ਅੱਗੇ ਦਿਖਾਉਂਦੇ ਆ। ਇੱਧਰ ਡੰਗਰ ਵਾਲਾ ਰਹਿਣਾ ਯੂਮੀ, ਇੱਥੇ ਹਲੇ ਲੱਗਣੀਆਂ ਨੇ ਜਾਲੀਆਂ ਤੇ ਇੱਥੇ ਡੰਗਰ ਨੇ ਸਾਡੇ, ਆ ਦੇਖੋ। ਤੇ ਇੱਧਰ ਜਾਲੀਆਂ ਲੱਗਣੀਆਂ ਨਹੀਂ। ਇੱਥੇ ਬਾਥਰੂਮ ਆ ਗਿਆ ਸਾਡਾ, ਆ ਦੇਖੋ। ਉਹ ਉੱਤੇ ਉੱਧਰ ਵੀ ਡਿਜ਼ਾਈਨਿੰਗ ਕਰਤੀ, ਅੱਧੀ ਹੱਲੇ ਰਹਿੰਦੀ ਆ। ਚਲੋ ਜੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਆ ਕਰੋ। ਵੱਧ ਤੋਂ ਵੱਧ ਕਮੈਂਟ ਵੀ ਕਰਿਆ ਕਰੋ।